ਸਤਿ ਸ਼੍ਰੀ ਅਕਾਲ ਜੀ। ਨਵੇਂ ਸਾਲ ਦਾ ਜਸ਼ਨ ਜਿਹੜਾ ਉਸ ਦਾ ਆਗਾਜ਼ ਹੋ ਚੁੱਕਿਆ ਹੈ ਔਰ ਆਗਾਜ਼ ਦੇ ਨਾਲ ਨਾਲ ਪ੍ਰਸ਼ਾਸਨ ਜਿਹੜਾ ਉਹ ਵੀ ਮੁਸਤੈਦ ਨਜ਼ਰ ਆ ਰਿਹਾ ਹੈ। ਜਿਸ ਢੰਗ ਦੇ ਨਾਲ ਲਾਅ ਐਂਡ ਆਰਡਰ the situation ਦੀ ਜੇਕਰ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਗੱਲ ਕਰੀਏ ਜਾਂ ਡਰੰਕ ਐਂਡ ਡਰਾਈਵ ਦੀ ਗੱਲ ਕਰੀਏ, ਉਸ ਨੂੰ ਲੈ ਕੇ ਮੋਹਾਲੀ ਦੇ ਵਿੱਚ ਪੁਲਿਸ ਜਿਹੜੀ ਹੈ ਮੁਸਤੈਦ ਨਜ਼ਰ ਆ ਰਹੀ ਹੈ। ਜਿੱਥੇ ਵੀ ਕੋਈ ਲਾ ਬ੍ਰੇਕ ਕਰਦਾ, ਉਸ ਦੇ ਖਿਲਾਫ ਸਖਤ ਐਕਸ਼ਨ ਜਿਹੜਾ ਲਿੱਤਾ ਜਾਂਦਾ। ਇਸ ਵਕਤ ਥ੍ਰੀ ਬੀ ਟੂ ਮਾਰਕੀਟ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਚਲਾਨ ਕੱਟਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਪੁਲਿਸ ਕਰਮੀ ਜਿਹੜੇ ਨੇ, ਜਿਹੜਾ ਵੀ ਰੂਲ ਵਾਇਲੇਟ ਕਰ ਰਿਹਾ ਉਸ ਦੇ ਚਲਾਨ ਕੱਟਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਭੀੜ ਭਾੜ ਵਾਲੀ ਮਾਰਕੀਟ ਹੈ ਥ੍ਰੀ ਬੀ ਟੂ ਦੀ ਔਰ ਇਸ ਮਾਰਕੀਟ ਦੇ ਵਿੱਚ ਆਵਾਜਾਈ ਜਿਹੜੀ ਹੈ ਵੱਡੇ ਪੱਧਰ ਤੇ ਵੇਖਣ ਨੂੰ ਮਿਲਦੀ ਹੈ ਔਰ ਨਵੇਂ ਸਾਲ ਦੇ ਉੱਪਰ ਇੱਥੇ ਜ਼ਰੂਰ ਲੋਕ ਆਉਂਦੇ ਨੇ। ਔਰ ਪੁਲਿਸ ਨੇ ਇਸ ਵਾਰ ਜਿਹੜਾ ਬੰਦੋਬਸਤ ਕੀਤਾ ਹੈ ਕਿ ਜੇ ਵੀ ਜੋ ਵੀ ਕੋਈ ਡਰੰਕ ਐਂਡ ਡਰਾਈਵ ਕਰਕੇ ਸੜਕਾਂ ਦੇ ਉੱਪਰ ਉਤਰੇਗਾ, ਯਾਨੀ ਡਰਿੰਕ ਕੀਤੀ ਹੋਏਗੀ, ਡਰਾਈਵ ਕਰੇਗਾ, ਤੇ ਫਿਰ ਉਸ ਦਾ ਚਲਾਨ ਹੋਏਗਾ, ਗੱਡੀ ਜਿਹੜੀ ਹੈ ਇੰਪਾਊਂਡ ਕੀਤੀ ਜਾਊਗੀ ਔਰ ਆਹੀ ਕਾਰਵਾਈ ਇੱਥੇ ਮੁਕੰਮਲ ਕੀਤੀ ਜਾ ਰਹੀ ਹੈ। ਜਿਹੜੀ ਤਸਵੀਰ ਤੁਹਾਨੂੰ ਇਸ ਵਕਤ ਵਿਖਾ ਰਹੇ ਹਾਂ, ਥ੍ਰੀ ਬੀ ਟੂ ਦੀ ਇਹ ਤਸਵੀਰ ਹੈ, ਜਿੱਥੇ ਚਲਾਨ ਕੱਟਣ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਗਿਆ। ਪ੍ਰਸ਼ਾਸਨ ਜਿਹੜਾ ਉਹ ਮੁਸਤੈਦ ਨਜ਼ਰ ਆ ਰਿਹਾ, ਕਿਉਂਕਿ ਰੂਲ ਵਾਇਲੇਟ ਕਰਨ ਦੀ ਪਰਮਿਸ਼ਨ ਕਿਸੇ ਨੂੰ ਦਿੱਤੀ ਨਹੀਂ ਜਾ ਰਹੀ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕੀਤਾ ਜਾ ਰਿਹਾ ਹੈ ਕਿ ਜਿਹੜਾ ਵੀ ਰੂਲ ਵਾਇਲੇਟ ਕਰੇਗਾ ਉਸ ਦੇ ਖਿਲਾਫ ਸਖਤ ਐਕਸ਼ਨ ਹੁੰਦਾ ਹੋਇਆ ਨਜ਼ਰ ਆਏਗਾ। ਔਰ ਜਿਹੜੀ ਇਸ ਵਕਤ ਵੀ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਕਿ ਜਿਸ ਢੰਗ ਦੇ ਨਾਲ ਇੱਕ ਪਾਸੇ ਯੂਥ ਜਿਹੜਾ ਉਹ ਇੱਥੇ ਮੌਜੂਦ ਹੈ, ਕਰਾਊਡ ਇੱਥੇ ਵੱਧਦਾ ਜਾ ਰਿਹਾ, ਔਰ ਦੂਜੇ ਪਾਸੇ ਸਰ ਰੂਲ ਜਿਹੜਾ ਵਾਇਲੇਟ ਕਰੇਗਾ ਉਸ ਦੇ ਖਿਲਾਫ ਐਕਸ਼ਨ।
ਹਾਂਜੀ, ਬਿਲਕੁਲ ਸਰ, ਐਕਸ਼ਨ ਹੋਊਗਾ। ਆ ਗੱਡੀ ਅੱਜ ਇਹ ਲੈਟਰ ਹੈ ਸਰ ਸਾਹਿਬ ਵੱਲੋਂ, ਇਹ ਗੱਡੀ ਬੰਦ, ਡਰਿੰਕ ਡਰਾਈਵ ਦੀ ਗੱਡੀ ਬੰਦ ਕੀਤੀ ਜਾਊ ਸਰ।
ਡਰੰਕ ਐਂਡ ਡਰਾਈਵ ਦੀ ਗੱਡੀ ਇੰਪਾਊਂਡ ਕੀਤੀ ਜਾਊਗੀ, ਇੰਪਾਊਂਡ ਕੀਤੀ ਜਾਊਗੀ।
ਬੋਰਡ ਕੀਤੀ ਜਾ ਰਹੀ ਹੈ ਸਰ। ਹਾਂਜੀ ਹਾਂਜੀ ਸਰ, ਹਾਂਜੀ।
ਲੇਕਿਨ ਪਾਰਕਿੰਗ ਏਰੀਆ ਨੂੰ ਲੈ ਕੇ ਇਤਰਾਜ਼ ਲੋਕ ਜ਼ਰੂਰ ਜਤਾ ਰਹੇ ਨੇ ਕਿ ਪਾਰਕਿੰਗ ਏਰੀਆ ਉਸ ਦੇ ਵਿੱਚ ਚਲਾਨ ਹੋ ਰਹੇ ਨੇ।
ਸਰ, ਪਾਰਕਿੰਗ ਦੇ ਵਿੱਚ ਜਦੋਂ ਗੱਡੀ ਬਾਹਰੋਂ ਆਊਗੀ ਸਰ, ਅਸੀਂ ਚੈੱਕ ਕਰਾਂਗੇ, ਜਾਂ ਪਬਲਿਕ ਪਲੇਸ ਦੇ ਵਿੱਚ ਡਰਿੰਕ ਡਰਾਈਵ ਕਰਨਗੇ ਜਾਂ ਸ਼ਰਾਬ ਪੀਣਗੇ, ਉਹ ਗੱਡੀ ਸਰ ਬਾਉਂਡ ਹੁੰਦੀ ਹੈ।
ਹਾਂ ਹੂੰ ਯਾਨੀ ਪਬਲਿਕ ਪਲੇਸ ਦੇ ਉੱਪਰ ਅਗਰ ਕੋਈ ਡਰਿੰਕ ਕਰਦਾ ਹੈ ਜਾਂ ਚਲਾ ਕੇ ਆਂਦਾ ਹੈ ਔਰ ਉਹਨੇ ਡਰਿੰਕ ਕੀਤੀ ਹੈ ਤਾਂ ਇੰਪਾਊਂਡ ਹੋਊਗੀ ਉਸ ਦੀ ਗੱਡੀ।
ਪਬਲਿਕ ਪਲੇਸ 'ਤੇ ਸ਼ਰਾਬ ਨਹੀਂ ਪੀ ਸਕਦੇ। ਬੌਂਡ ਹੋਊ ਗੱਡੀ ਸਰ। ਹਾਂਜੀ ਸਰ।
ਤੇ ਕਿਸ ਤਰ੍ਹਾਂ ਛੁਡਾ ਸਕਦਾ ਹੈ ਬਾਅਦ ਚ ਗੱਡੀ?
ਇਹ ਸਰ ਆਰਟੀਓ ਆਰਟੀਓ ਦਫ਼ਤਰ ਜਾਣਗੇ ਸਰ, ਆ ਸੀਐਮ ਕੋਰਟ ਤੋਂ ਕਰਾਂਗੇ ਤੇ ਉੱਥੇ ਇਹ ਐਨੀ ਟਾਈਮ ਜਦੋਂ ਵੀ ਜਾ ਕੇ ਛੱਡ ਸਕਦਾ ਜਾਣਾ ਪਊ।
ਕੋਰਟ ਦੇ ਵਿੱਚ ਯਾਨੀ ਇਹਨਾਂ ਨੂੰ ਜਾਣਾ ਪਊਗਾ ਹੁਣ।
ਹਾਂਜੀ ਸਰ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਪ੍ਰਸ਼ਾਸਨ ਜਿਹੜਾ ਮੁਸਤੈਦ ਨਜ਼ਰ ਆ ਰਿਹਾ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਜਿਹੜਾ ਵੀ ਡਰਿੰਕ ਕਰਕੇ ਗੱਡੀ ਚਲਾਊਗਾ ਜਾਂ ਪਬਲਿਕ ਪਲੇਸ ਦੇ ਉੱਪਰ ਜਿਹੜਾ ਵੀ ਕੋਈ ਡਰਿੰਕ ਕਰਦਾ ਹੋਇਆ ਪਕੜਿਆ ਗਿਆ, ਉਹਦੇ ਖਿਲਾਫ ਜਿਹੜਾ ਐਕਸ਼ਨ ਲਿੱਤਾ ਜਾਏਗਾ। ਹਾਲਾਂਕਿ ਜਿਨ੍ਹਾਂ ਦੀ ਗੱਡੀਆਂ ਜਿਹੜੀਆਂ ਨੇ ਇੰਪਾਊਂਡ ਕੀਤੀਆਂ ਜਾਂਦੀਆਂ ਨੇ, ਉਹ ਜ਼ਰੂਰ ਇਤਰਾਜ਼ ਜਤਾਉਂਦੇ ਨੇ, ਲੇਕਿਨ ਜਿਸ ਢੰਗ ਦੇ ਨਾਲ ਤੁਹਾਨੂੰ ਲਗਾਤਾਰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਥ੍ਰੀ ਬੀ ਟੂ ਵੀ ਤਸਵੀਰਾਂ ਨੇ, ਜਿੱਥੇ ਇੱਕ ਪਾਸੇ ਕਰਾਊਡ ਵੱਧਦਾ ਨਜ਼ਰ ਆ ਰਿਹਾ ਔਰ ਦੂਜੇ ਪਾਸੇ ਪ੍ਰਸ਼ਾਸਨ ਜਿਹੜਾ ਉਹ ਵੀ ਸਖਤੀ ਵਰਤਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਨਵੇਂ ਸਾਲ ਦਾ ਆਗਾਜ਼ ਜਿਸ ਢੰਗ ਦੇ ਨਾਲ ਹੋ ਰਿਹਾ, ਵੇਖਣ ਵਾਲੀ ਗੱਲ ਰਹੇਗੀ ਆਗਾਜ਼ ਜਿਹੜਾ ਅੱਜ ਲੋਕਾਂ ਲਈ ਕਿਸ ਢੰਗ ਦੇ ਨਾਲ ਵੱਡੀ ਮੁਸ਼ਕਿਲ ਦਾ ਸਬਬ ਬਣੇਗਾ, ਕਿਉਂਕਿ ਜਿਹੜਾ ਵੀ ਰੂਲ ਵਾਇਲੇਟ ਕਰ ਰਿਹਾ ਉਸ ਦੇ ਖਿਲਾਫ ਪ੍ਰਸ਼ਾਸਨ ਸਖਤ ਹੈ। ਪਹਿਲਾਂ ਚੰਡੀਗੜ੍ਹ ਦੇ ਵਿੱਚ ਜ਼ਰੂਰ ਆ ਤਸਵੀਰਾਂ ਵੇਖਣ ਨੂੰ ਮਿਲਦੀਆਂ ਸੀ, ਲੇਕਿਨ ਹੁਣ ਪੰਜਾਬ ਪੁਲਿਸ ਦੀ ਜੇਕਰ ਗੱਲ ਕਰੀਏ, ਮੋਹਾਲੀ ਪੁਲਿਸ ਦੀ ਗੱਲ ਕਰੀਏ, ਉਹ ਵੀ ਪੂਰੀ ਮੁਸਤੈਦੀ ਦੇ ਨਾਲ ਐਕਸ਼ਨ ਲੈਂਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਤੁਹਾਨੂੰ ਥ੍ਰੀ ਬੀ ਟੂ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਇਸ ਦੇ ਬਾਅਦ ਮੋਹਾਲੀ ਦੀ ਔਰ ਚੰਡੀਗੜ੍ਹ ਦੀਆਂ ਹੋਰ ਵੀ ਤਸਵੀਰਾਂ ਵਿਖਾਵਾਂਗੇ ਕਿ ਉੱਥੇ ਪ੍ਰਸ਼ਾਸਨ ਦੇ ਨਵੇਂ ਸਾਲ ਨੂੰ ਲੈ ਕੇ ਕੀ ਕੁਝ ਇੰਤਜ਼ਾਮਾਤ ਨੇ।